ਲਓ ਵੀ ਮਿੱਤਰੋ, ਪਹਿਲਾ ਜਿਹੜਾ ਮੁਕਾਬਲਾ ਸਟਾਰਟ ਹੋਣ ਲੱਗਿਆ, ਸੁਪਰੀਤ ਫਤਿਹਗੜ੍ਹ ਸਾਹਿਬ ਵਾਲਿਆਂ ਨਾਲ ਚੱਲਣ ਲੱਗਿਆ ਪਹਿਲਾ ਟਰੈਕਟਰ। ਸੋ ਟਰੈਕਟਰ ਨੂੰ ਆ ਜਾਣ ਦਿਓ ਟਰੈਕ ਤੇ, ਫਿਰ ਦੇਖਦੇ ਹਾਂ ਆਪਾਂ ਟਰੈਕਟਰ ਦਾ ਮੁਕਾਬਲਾ।
ਹਰੇਕ ਡਰਾਈਵਰ ਨੂੰ ਕਮੇਟੀ ਘੜੀ ਵਾਲਾ ਵੀਰ ਪਹਿਲਾਂ ਸਿਗਨਲ ਦਊ ਵੀ ਸਾਡੀਆਂ ਘੜੀਆਂ ਓਕੇ ਨੇ, ਹੁਣ ਛੱਡਿਓ। ਕਈ ਵਾਰੀ ਕਲੱਚ ਪਹਿਲਾਂ ਛੱਡਿਆ ਜਾਂਦਾ, ਘੜੀ ਸੈੱਟ ਨਹੀਂ ਹੁੰਦੀ। ਜਦੋਂ ਘੜੀ ਓਕੇ ਹੋਊ, ਉਧਰੋਂ ਹਾਂਜੀ ਸਿਗਨਲ ਮਿਲੂਗਾ। ਲਓ ਸਾਹਮਣੇ ਵੇਖੋ ਮੇਰੇ ਵੀਰੋ, ਇਸ ਵੇਲੇ ਪ੍ਰੀਤ ਸੱਤ ਉਹ ਕਹਿੰਦੇ ਰਾਜੂ ਵਾਲੇ ਵੀਰੋ, ਆਹ ਰਾਜੂ ਵਾਲੇ ਰਾਜੂ ਕਹਿੰਦੇ ਨੇ, ਆਹ ਟਰੈਕਟਰ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਹੁਣ ਕਹਿੰਦੇ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ। ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਪੁੱਜਿਆ ਹੋਇਆ ਇਹ ਲਾਈਨ ਮਾਜਰੀ ਪਿੰਡ ਵਾਲਾ, ਇਹ ਭੱਜ ਕੇ ਰਾਜੂ ਆ ਰਿਹਾ। ਉਹ ਕਹਿੰਦੇ ਰਾਜੂ ਗਰੁੱਪ ਇਸ ਟਰੈਕਟਰ ਤੇ ਵੱਡਾ ਮਾਣ ਕਰਦਾ ਮੇਰੇ ਵੀਰੋ, ਰਾਜੂ ਗਰੁੱਪ ਵੱਡਾ ਮਾਣ ਕਰਦਾ। ਫਿਰ ਕਿਹੜੇ ਗੱਭਰੂ ਆ? ਉਹ ਕਹਿੰਦੇ ਨਾਭੇ ਜ਼ਿਲ੍ਹੇ ਤੋਂ ਤਿਆਰ ਕੀਤਾ ਜਾਂਦਾ ਮੇਰੇ ਵੀਰੋ। ਤੇ ਨਾਭੇ ਵਾਲਿਆਂ ਦਾ ਆ ਰਿਹਾ ਮੇਰੇ ਵੀਰੋ। ਪਹਿਲਾਂ ਕਹਿੰਦੇ ਰਾਜੂ ਵਾਲਾ ਗੱਭਰੂ ਵੇਖੋ, ਰਾਜੂ ਨੂੰ ਖੇਡ ਦੇ ਮੈਦਾਨ ਵਿੱਚ। ਲਓ ਆਪਾਂ ਦੇਖੀਏ ਇਸ ਵੇਲੇ ਪ੍ਰੀਤ ਟਰੈਕਟਰ ਪ੍ਰਦਰਸ਼ਨ ਕਰਦੇ। ਕਹਿੰਦੇ ਪਹਿਲਾ ਬਣਿਆ ਮੇਰੇ ਵੀਰੋ, ਪਹਿਲਾ ਬਣਿਆ। ਪਾਉਂਦਾ ਟਾਪ ਤੇ ਕਿਸੇ ਕੁੜੀ ਨੂੰ ਉਹ ਬਣਿਆ ਪ੍ਰੀਤ ਸੀਤਲਾ ਬਣਾਓ, ਪ੍ਰੀਤ ਸੀਤਲਾ ਬਣਾਓ।
ਉਰੇ ਆ।
ਬਹੁਤ ਬਹੁਤ ਧੰਨਵਾਦ ਆ। ਔਰ ਕਹਿੰਦੇ ਗੱਭਰੂ ਆ, ਔਰ ਰਾਜੂ ਰਾਜੂ ਹੋਈ ਫਿਰਦਾ ਮੇਰੇ ਵੀਰੋ ਕਿ ਸੁੱਕੇ ਮੇਵਿਆਂ ਦੇ ਵਿੱਚੋਂ ਕਰੀਂਦੇ ਦਾ ਜਿਵੇਂ ਕਾਜੂ ਗੱਲਾਂ ਕਰਵਾਊਗਾ। ਤੁਸੀਂ ਟਾਈਮ ਫੜਿਆ, ਉੱਥੇ ਟਾਈਮ ਸਟਾਰਟ ਹੋਇਆ। ਇਹ ਆਪਾਂ ਇਹ ਕਮਲਜੀਤ ਜਿਹੜਾ ਸਮਾਂ ਜੀ ਲਿਖ ਲਿਓ ਕਾਪੀ ਦੇ ਬਰਾਬਰ ਵੀਰੇ, ਜਿਹੜਾ ਪਹਿਲਾ ਲਾਇਆ 2 ਮਿੰਟ ਲਿਖਿਆ ਹੋਇਆ ਜੀ, 16 ਸੈਕਿੰਡ ਤੇ 22 ਮਾਈਕਰੋ ਨੋਟ ਕਰ ਲਿਓ।
ਸੋ ਟਾਈਮ ਚੈੱਕ ਕਰਦੇ ਆ ਬਾਈ।
ਗੱਗੀ ਉਹ ਗਰਾਊਂਡ ਦੇ ਵਿੱਚ ਆ ਜਾਵੇ ਮੇਰੇ ਵੀਰੋ, ਸੰਗਤ ਪੂਰੀ ਆ ਗੱਗੀ, ਪਲੀਜ਼ ਮੇਰੀ ਬੇਨਤੀ ਆ, ਸੰਗਤ ਪੂਰੀ ਆ ਗੱਗੀ।
ਲਓ ਵੀ ਮਿੱਤਰੋ, ਦੂਜਾ ਟਰੈਕਟਰ ਚੱਲਣ ਲੱਗਿਆ ਰੈੱਡ ਸੋਨਾਲੀਕਾ।
ਹਾਂਜੀ ਆਵਾ ਆ ਗਏ।
ਸੋ ਦੂਜਾ ਟਰੈਕਟਰ ਚੱਲਣ ਲੱਗਿਆ ਜੀ ਰੈੱਡ।
ਟਰੈਕਟਰ ਵਾਲੇ ਵੀਰਾਂ ਦਾ ਵਿਊ ਆ ਵੀ ਅੱਡ ਅੱਡ ਚੱਲਣੇ ਚਾਹੀਦੇ। ਆ ਜਾਓ ਆਪਾਂ ਮੈਚ ਸ਼ੁਰੂ ਕਰੀਏ। ਆਹ ਟਰੈਕਟਰ ਧੰਨ ਧੰਨ ਰਾਜਾ ਸਾਹਿਬ ਉਹਨਾਂ ਦੇ ਨਾਂ ਤੇ ਚੱਲਦਾ, ਨਵ ਕਮਲ ਰਾਜਾ ਸਾਹਿਬ ਜੀ, ਜਿਨ੍ਹਾਂ ਦੀ ਕਹਿੰਦੇ ਦੁਆਬੇ ਖੇਤਰ ਦੇ ਵਿੱਚ ਬਹੁਤ ਵੱਡੀ ਕਿਰਪਾ ਮੇਰੇ ਵੀਰੋ, ਤੇ ਕਹਿੰਦੇ ਉਹਨਾਂ ਦੇ ਨਾਂ ਤੇ ਟਰੈਕਟਰ ਚੱਲਦਾ।
ਲਓ ਜੀ, ਦੂਜਾ ਟਰੈਕਟਰ ਚੱਲਣ ਲੱਗਿਆ ਰੈੱਡ ਸੋਨਾਲੀਕਾ।
ਤਾਂ ਦੂਜੇ ਪਾਸੇ ਚੇਂਜੀ ਮੇਰੇ ਵੀਰੋ, ਇਹ ਦੂਜਾ ਨੰਬਰ ਅੱਜ ਕਹਿੰਦੇ ਬਲਦੇਵ ਹੋਣੀ ਪੁੱਜੇ ਹੋਏ ਆ ਵੀਰ ਤੇ ਸੰਧੀਆਂ ਮਾਨ ਸਾਡਾ ਗਰੁੱਪ ਆ, ਕੀਰਤੀ ਸੰਧੀਆਂ ਮਾਨ ਕਰਦਾ ਮੇਰੇ ਵੀਰੋ। ਔਰ ਦੂਜੇ ਪਾਸੇ ਟੱਕਰ ਇਸ ਵੇਲੇ ਲਾਲ ਕਰੋੜਾ ਲੀਲਾ, ਉਹ ਕਹਿੰਦੇ ਮਿਹਨਤ ਦੀ ਗੱਲ ਆ ਮੇਰੇ ਵੀਰੋ, ਮਿਹਨਤ ਦੀ ਗੱਲ ਆ। ਐਨ ਕਹਿੰਦੇ ਚਾਰ ਵੱਖਰੀਆਂ ਨੇ ਕਿ ਧੂੜ ਦੇ ਨਿਸ਼ਾਨ ਤੇਰੇ ਬਾਜਾ ਮਾਰਿਆ, ਉਹ ਬੱਲੇ ਸੋਨੇ ਸਾਲ ਦੇ ਖੇਡਦੇ ਨਿਹਾਲ ਹੋਈ ਜਾਂਦੀ ਆ, ਕਮਾਲ ਹੋਈ ਜਾਂਦੀ ਆ ਦੁਨੀਆ ਇਸ ਖੇਡ ਦੇ ਨਿਹਾਲ ਹੋਈ ਜਾਂਦੀ ਆ। ਆਹ ਲੱਗ ਗਿਆ ਇਕੱਠਾ, ਉਹ ਲੱਗ ਗਿਆ ਇਕੱਠਾ, ਬੱਲੇ ਬੱਲੇ ਬੱਲੇ। ਉਹ ਫੁੱਲ ਮੁੜ ਕੇ ਪਾਇਆ ਟਰੈਕਟਰ ਕਬੱਡੀ ਵਾਲੇ ਦੇ ਰੂਲ ਦੇਖੋ, ਜਦੋਂ ਟਰੈਕਟਰ ਕੀਤਾ ਗਿਆ ਸ਼ੁਰੂ ਪਾਇਆ ਤੇ ਟਰੈਕ ਤੇ ਟਰੈਕ ਤਿਆਰ ਕਰਨ ਨੂੰ ਸਾਡੇ ਵੀਰ ਕਦੀ ਦੇਰ ਨਹੀਂ ਲਾਉਂਦੇ, ਦੇਰੀ ਲੱਗ ਜਾਂਦੇ ਆ ਮੇਰੇ ਵੀਰੋ। ਆਓ ਪਾਸੇ ਹੱਲ ਉਹ ਬੱਲੇ ਬੱਲੇ ਬੱਲੇ, ਉਹ ਸਾਹਮਣੇ ਉਹ ਕਹਿੰਦੇ ਪੰਜਾਬ ਦੀ ਰੇਲਵੇ ਲਾਈਨ ਲੰਘਦੀ ਆ, ਔਰ ਰੇਲਵੇ ਇੰਜਣ ਵਾਂਗੂ ਉਹ ਹਾਰ ਦਾ ਮੇਲ ਬਣਿਆ ਹੁੰਦਾ ਟਰੈਕਟਰ। ਉਹ ਕਹਿੰਦੇ ਸ਼ਤਾਬਦੀ ਐਕਸਪ੍ਰੈਸ ਬਣਿਆ ਹੁੰਦਾ। ਖਿੱਚੋ ਗੱਭਰੂਆ, ਉਹ ਬੱਲੇ ਬੱਲੇ ਬੱਲੇ, ਓਏ ਆ ਗਿਆ, ਓਏ ਟੈਲੀ ਆਉਂਦਾ।
ਆ ਗਿਆ
ਏ ਆਪਾਂ
148, 148 45, 148 75,
ਇੱਕ ਇਹਦਾ ਸਮਾਂ ਜੀ।
148 75।
ਹਾਂਜੀ, ਇਹ ਡਾਕਟਰ ਦਾ ਚੀਮਾ ਪਿੰਡ ਆ ਮੇਰੇ ਵੀਰੋ ਚ ਕਿਹਾ, ਕੋਈ ਗੱਲ ਨਹੀਂ, ਹਾਂ ਵਧੀਆ ਗੱਲ ਆ। ਕਲੱਚ ਦੇ ਟਾਈਮ ਆ। ਆਓ ਜੀ,
ਕਮਾਲ ਹੋਈ ਗਈ ਆ, ਕਮਾਲ ਹੋਈ ਗਈ ਆ। ਦੁਨੀਆ ਇਸ ਖੇਡ ਤੇ।
ਗੱਲ 'ਚ ਕੋਈ ਨਿਚੋੜ ਨਹੀਂ, ਇਸ ਰੰਗ ਬਦਲਦੀ ਦੁਨੀਆ ਵਿੱਚ
ਮਾਲਵਾ।
ਨਹੀਂ, ਇਸ ਰੰਗ ਬਦਲਦੀ ਦੁਨੀਆ ਵਿੱਚ ਕਹਿੰਦੇ ਬੇਕਦਰਾਂ ਦੀ ਥੋੜ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਹ ਸਾਹਮਣੇ ਫੇਰ ਮੈਦਾਨ ਵਿੱਚ
ਵੀਡੀਓ।
ਇਹ ਬਾਜੀ ਦੀ ਗੱਡੀ ਕਿਹਦੇ ਕਰਕੇ ਆ? ਇਹ ਜੌਂਡੀਅਰ ਕਰਕੇ ਆ ਮੇਰੇ ਵੀਰੋ। ਉਹ ਕਹਿੰਦੇ ਗੱਡੀ ਦੇ ਆਹ ਬੱਲੇ ਬੱਲੇ ਹੋਈ ਪਈ ਆ। ਇਹਦੀ ਗੱਡੀ ਬੜੀ ਵਧੀਆ ਸੀਗੀ। ਇਹਦਾ ਟਾਈਮ ਆ ਜੀ 1 ਮਿੰਟ 51 ਸੈਕਿੰਡ 60 ਮਿੰਟ। ਇੱਕ ਵਾਰੀ ਤਾੜੀ ਮਾਰੋ ਖੁੱਲ ਕੇ ਫਿਰ। ਆਓ ਸਾਹਮਣੇ ਕਹਿੰਦੇ ਉਹ ਮੁੰਡਾ ਕਹਿੰਦੇ ਤਾਰਾਂ ਮਾਰਦਾ ਸੀਗਾ, ਫੇਰ ਮੇਰੇ ਵਧੀਆ ਗੱਲਾਂ ਕਰਦਾ ਆ ਰਿਹਾ। ਉਹ ਮੁੰਡਾ ਤਾਰਾਂ ਮਾਰਦਾ ਸੀਗਾ। ਫੇਰ ਮੇਰੇ ਵੀਰੋ, ਫੇਰ ਆ ਵਿੱਚ ਲਓ ਜੀ। ਹੈਲੋ ਹੈਲੋ, ਸਾਰੇ ਵੀਰ ਸਾਡੇ ਇਹ ਕਹਿੰਦੇ ਇਹ ਪਿੰਡ ਪੂਰੀ ਰਿਸ਼ਤੇਦਾਰ ਪਿੰਡ ਹੈ। ਆਹ ਵੇਖੋ ਫਾਰਮ ਟਰੈਕ ਮੇਰੇ ਵੀਰੋ, ਆਉਂਦਾ ਸ਼ੂਟਰਾ, ਆਹ ਬੱਲੇ ਬੱਲੇ ਹੁਣ ਆਊਗਾ ਇਹ ਸਾਰਾ ਜ਼ਿਲ੍ਹਾ ਜਿਹੜਾ ਜਲੰਧਰ ਜਿੰਨਾ ਕਰ ਲਿਆ ਹਾਰਿਆ ਸੁੰਦਰ ਜੀ ਇੱਕ ਵਾਰੀ ਧਰਤੀ ਤੇ ਬੋਲੋ ਐ ਲੱਗੀ ਹੋਈ ਆ ਵੀ ਬੇਨਤੀ ਆ, ਇਹਨੂੰ ਅਗਲਾ ਮੈਚ ਆ, ਉਹ ਵੀ ਇਹਨੂੰ ਅਗਲਾ ਮੈਚ ਆ। ਬਹੁਤ ਹੀ ਸ਼ਾਨਦਾਰ ਲਿਆ। ਇਹ ਬੱਲੇ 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 ਇਹ ਹਲੋ, ਇਹਦਾ ਸਮਾਂ ਜੀ 1:50 81 ਮਿੰਟ। ਠੀਕ ਆ ਜੀ, ਕੋਈ ਨਾ ਕੋਈ ਨਾ, ਇਹ ਐਂ ਡਿੱਗਦਾ ਹੁੰਦਾ। ਹਾਂ, ਸਕੂਟਰ ਹੱਥ ਦੇਖ ਕੇ ਲਾਈ, ਇਹ ਤੱਤਾ ਵੀ ਹੁੰਦਾ, ਇਹ ਤੱਤਾ ਵੀ ਹੁੰਦਾ, ਇਹਨੂੰ ਹੱਥ ਦੇਖ ਕੇ ਲਾਈ। ਅਰਸ ਹਾਸ ਪੁੱਜਿਆ ਹੋਇਆ ਮੇਰੇ ਵੀ ਦਿੰਦੇ ਉਹਨਾਂ ਦੇ ਗਰੁੱਪ ਨਾਲ ਜੁੜੇ ਹੋਇਆ। ਧੰਨਵਾਦ ਆ ਜੀ। ਚਲੋ ਜੀ, ਲਓ ਸਾਹਮਣੇ ਵੇਖੀਏ ਮੇਰੇ ਵੀਰੋ, ਇਸ ਵੇਲੇ ਲੱਗਾ ਜੀ ਪਤਾ
ਨਗਰ ਵਾਲੇ ਮੁੰਡੇ ਮਾਣ ਕਰਦੇ ਨੇ ਅੱਜ।
ਇਹਦਾ ਟਰੈਕਟਰ ਆ ਰਿਹਾ, ਹੁਣ ਗੋਰੇ ਦਾ ਟਰੈਕਟਰ ਆ ਰਿਹਾ।
ਆਹ ਗੋਰੇ ਦਾ ਆ ਰਿਹਾ, ਗੋਰੇ ਦਾ, ਗੋਰੇ ਦਾ, ਗੋਰੇ ਦਾ। ਹੁਣ ਬਣਾਊ ਬੱਬੂ ਮਾਨ।
ਆਹ ਨਾਲੇ ਫੁੱਲ ਸਪੀਕਾ ਫੜ ਗਈ ਉਹ ਕਹਿੰਦੇ ਪਹਿਲੇ ਹੀ ਰਾਉਂਡ ਚ ਮੈਚ ਉੱਤੇ ਫੇਰ ਵੀ ਲਾਤਾ ਟੈਗ। ਆਹ ਲੱਗੀ ਫੁੱਲ ਸਪੀਕਾ ਫੜ ਗਈ, ਇਹ ਲੱਗੀ ਫੁੱਲ ਸਪੀਕਾ ਫੜ ਗਈ। ਇਹ ਕਹਿੰਦੇ ਬੱਲੂ ਆ ਰਿਹਾ ਆ ਮਾਰ ਕੇ ਬਾਹਰ ਬੱਲੇ ਬੱਲੇ, ਓ ਬੱਲੇ, ਓ ਬੱਲੇ, ਆਪੇ ਇਹਦਾ ਕਹਿੰਦੇ ਟਰੈਕਟਰ ਦਾ ਸਮਾਂ ਇੱਕ ਵਾਰੀ ਨੋਟ ਕਰੋ ਜੀ, ਇਹਦਾ ਸਮਾਂ 1 ਮਿੰਟ
ਸੋ ਟਾਈਮ ਚੈੱਕ ਕਰਦੇ ਆ ਬਾਈ।
51 ਸੈਕਿੰਡ 85 ਮਾਈਕਰੋ। ਫਫੜੇ ਭਾਈ ਕੇ ਪਿੰਡ ਆ, ਇਹਨਾਂ ਦੇ ਪਿੰਡ ਦਾ ਹੈਰੀ ਮੇਰੇ ਵੀਰੋ 3630 ਦੇ ਨਾਲ ਉਹ ਕਹਿੰਦੇ ਖੇਡ ਮੇਲਿਆਂ ਤੇ ਮੇਰੇ ਵੀਰੋ ਜਿਹੜਾ ਟੋਚਨ ਖੇਡਦਾ ਰਿਹਾ ਮੇਰੇ ਵੀਰੋ ਤੇ ਤੁਹਾਡੇ ਕਲੱਬ ਦੇ। ਹਾਂਜੀ, ਬੱਲੇ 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 ਬੱਲੇ, ਆਓ ਸਾਹਮਣੇ ਉਧਰ ਕਹਿੰਦੇ ਕਮੰਦਰ ਸਿੰਘ ਕਾਲਾ ਫੌਜੀ ਖੜਾ ਸਾਹਮਣੇ ਦੇ ਉਹਨੇ ਕਹਿੰਦੇ ਸਰਪ੍ਰਾਈਜ਼ ਗਿਫਟ ਕਰਦਾ ਕਾਬਲੇ ਪਾਸੇ ਦੇਖੀਏ।
ਵਾਹ ਜੀ ਵਾਹ, ਕਿਆ ਬਾਤ ਹੈ। ਤਰਲੋਚਨ ਸਿੰਘ ਫੌਜੀ ਹਾਂ ਮੁੰਡਿਆ ਹੋਇਆ, ਧੰਨਵਾਦ ਆ ਫੌਜੀ ਸਾਹਿਬ, ਤੁਹਾਡਾ ਧੰਨਵਾਦ ਆ। ਸਰਪ੍ਰਾਈਜ਼ ਦੇ ਕੀ ਹੋਵੇਗਾ ਇਹ ਸ਼ਾਮ ਨੂੰ ਸੱਪ ਕੱਟਾਂਗੇ ਮੇਰੇ।
ਸਾਹਮਣੇ ਕਹਿੰਦੇ ਮੇਰੇ ਵੀਰੋ ਇਹ ਟਰੈਕਟਰ ਗੇਮ ਚੇਂਜਰ ਨੂੰ ਫਾਈ ਫਿਰਦਾ ਮੇਰੇ ਵੀਰੋ, ਗੇਮ ਚੇਂਜਰ ਨੂੰ ਫਾਈ ਫਿਰਦਾ। ਠੀਕ ਹੈ, ਬਹੁਤ ਬਹੁਤ ਧੰਨਵਾਦ ਹੈ। ਪਰ ਖੇਡ ਦੇ ਮੈਦਾਨ ਦੇ ਵਿੱਚ ਉਹਨਾਂ ਰੱਖਾਂ ਵਾਲਾ ਮੇਰੇ ਵੀਰੋ ਉਹ ਕਹਿੰਦੇ ਫਫੜੇ ਭਾਈ ਕੇ ਪਿੰਡ ਵਾਲਾ ਖੇਡ ਦੇ ਮੈਦਾਨ।
102 ਗਰੁੱਪ ਅੱਜ ਰੰਗੀਆਂ ਦੇ ਵਿੱਚ ਕਹਿੰਦੇ ਕੈਨੀ ਗੋਸਲ ਦਾ ਸਨਮਾਨ ਕੀਤਾ ਜਾਵੇਗਾ। ਉਹਦੇ ਕਹਿੰਦੇ ਬਹੁਤ ਵੱਡਾ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਆ ਕਹਿੰਦੇ 302 ਰਿਟਾਇਰ ਗਰੁੱਪ ਵਾਲੇ ਵੀਰ ਕੈਨੀ ਗੋਸਲ ਦਾ ਜਿਹੜਾ ਅੱਜ ਕਹਿੰਦੇ ਰੰਗੀਆਂ ਦੇ ਵਿੱਚ ਖੇਡ ਦੇ ਵਿੱਚ ਵੱਡਾ ਸਨਮਾਨ ਕੀਤਾ ਜਾਣਾ। ਮਾਣ ਕਮਾਲ ਕਹਿੰਦੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੀ ਸੰਗਤ ਭਾਈ ਪਹਿਲੇ ਸਭ ਤੋਂ ਪਹਿਲੇ ਆਹ ਟਰੈਕਟਰ ਤੇ 26 ਗਰੁੱਪਾਂ ਦੇ ਵੀਰੋ ਉਹਨਾਂ ਦੇ ਨਾਂ ਤੇ ਆਹ ਟਰੈਕਟਰ ਦੀ ਐਂਟਰੀ ਦਾ ਉਹ ਗੇਮ ਚੇਂਜਰ, ਆਹ ਗੇਮ ਚੇਂਜਰ, ਇਹ ਗੇਮ ਚੇਂਜਰ ਅੱਜ ਗੇਮ ਪਾਉਣ ਨੂੰ ਫਿਰਦਾ।
ਬੱਲੇ ਬੱਲੇ ਬੱਲੇ,
ਅਗਲਾ ਟਰੈਕਟਰ ਹੁਣੇ ਆ ਜਾਓ ਜੀ ਗਰਾਊਂਡ ਦੇ ਵਿੱਚ, ਅਗਲਾ ਟਰੈਕਟਰ ਜਿਹੜਾ ਹੁਣੇ ਤੋਂ ਆ ਜਾਓ। ਇਹਦਾ ਟਾਈਮ ਜੀ ਜਿਹੜਾ 2 ਮਿੰਟ 3 ਸੈਕਿੰਡ 97 ਮਾਈਕਰੋ। 11 ਗਰੁੱਪ ਦੇ ਬੈਨਰ ਨਾਲ ਖੇਡਦਾ ਦੂਜੇ ਪਾਸੇ। ਆਓ ਸਾਹਮਣੇ, ਚੱਲ ਵੇ ਬੱਬੂ, ਆਸ ਆਸ ਟਰੈਕਟਰ ਵੀ ਆ ਗਿਆ।
ਆਓ ਦਿੱਤਾ ਜਾ ਰਿਹਾ ਮਾਨ ਪੱਕਾ 8 8 ਤੇ ਕਹਿੰਦਾ ਕਰਕੇ ਸੱਪ ਕੱਢਾਂਗੇ।
ਆਓ ਸਾਹਮਣੇ ਛੱਲੇ ਬਾਜਰੀ ਹੈ ਮੁੰਡਾ ਕਹਿੰਦੇ ਆਓ।